ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੁਬਾਰਾ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਇਹਨਾਂ ਸੂਟਾਂ ਦੇ ਵਿੱਚ ਤੁਸੀਂ ਕਲਰ ਕਸਟਮਾਈਜ਼ ਕਰਾ ਸਕਦੇ ਹੋ, ਆਪਣੀ ਚੋਇਸ ਦਾ ਕੋਈ ਵੀ ਕਲਰ ਲਗਵਾ ਸਕਦੇ ਹੋ। ਬੜੇ ਪਿਆਰੇ ਆਰਟੀਕਲ ਰਹਿਣਗੇ ਜੀ, ਸਾਰੇ ਆਲਮੋਸਟ ਹੈਂਡ ਵਰਕ ਦੇ ਸੂਟ ਨੇ ਜੀ। ਬਾਟਮ ਵਰਕ ਹੋਣਗੀਆਂ ਨਾਲ। ਤੇ ਬਾਕੀ ਇਹ ਵਾਲਾ ਸੂਟ ਦੇਖੋ ਜੀ, ਪਿਓਰ ਤਸ਼ੀਨ ਕਰੇਪ ਦਾ ਸੂਟ ਆ, ਪਿਓਰ ਹੈਂਡ ਵਰਕ ਹੋਇਆ ਹੋਇਆ, ਬਾਟਮ ਤੇ ਵਰਕ ਹੋਇਆ ਹੋਇਆ, ਦੁਪੱਟਾ ਵੀ ਬੜਾ ਸੋਹਣਾ ਸਟਾਈਲ ਕੀਤਾ ਗਿਆ ਆ। ਰਾਇਲ ਬਲੂ ਦਾ ਸੂਟ, ਸਲੀਵਸ ਬਹੁਤ ਹੈਵੀ ਨੇ, ਦੁਪੱਟਾ ਚਨੌਨ ਦਾ ਲੱਗਿਆ ਹੋਇਆ, ਬਾਟਮ ਤੇ ਵਰਕ ਆ, ਨੈਕ ਵਰਕ ਆ। ਤੇ ਇਹ ਵਾਲਾ ਸੂਟ ਫਰੰਟ ਵਰਕ ਆ, ਬੈਕ ਵਰਕ ਆ ਇਹਦੀ, ਤੇ ਬਹੁਤ ਜ਼ਿਆਦਾ ਹੈਵੀ ਸੂਟ ਆ ਇਹ, ਪ੍ਰੋਪਰ ਹੈਂਡ ਵਰਕ ਦਾ ਸੂਟ ਆ। ਇਹਨੂੰ ਬ੍ਰਾਈਡਲ ਸੂਟ ਵੀ ਆਪਾਂ ਕਹਿ ਸਕਦੇ ਹਾਂ। ਇਹਨਾਂ ਸੂਟਾਂ ਦੇ ਵਿੱਚ ਕਲਰ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਕਸਟਮਾਈਜ਼ ਕਰਾ ਸਕਦੇ ਹੋ, ਜਿੰਨੇ ਵੀ ਆਪਾਂ ਸੂਟਾਂ ਦੇ ਅੱਜ ਡਿਜ਼ਾਈਨ ਪਾਏ ਨੇ, ਤੇ ਲਾਈਟ ਡਾਰਕ ਜਿਹੜਾ ਵੀ ਕਲਰ ਤੁਸੀਂ ਆਪਣਾ ਕਰਵਾਉਣਾ ਕਰਵਾ ਸਕਦੇ ਹੋ। ਦੁਪੱਟਾ ਚੇਂਜ ਕਰਾ ਸਕਦੇ ਹੋ, ਲਾਈਕ ਜਿੱਦਾਂ ਚਨੌਨ ਦਾ ਲੱਗਿਆ ਹੋਇਆ, ਤੁਸੀਂ ਪਿਓਰ ਚਨੌਨ ਦਾ ਲਗਵਾਉਣਾ ਉਹ ਵੀ ਲਗਵਾ ਸਕਦੇ ਹੋ, ਉਹਦੇ ਥੋੜ੍ਹਾ ਐਕਸਟਰਾ ਚਾਰਜ ਹੋ ਜਾਂਦੇ ਆ। ਤੇ ਇਹ ਵਾਲਾ ਸੂਟ ਦੇਖੋ, ਇਹ ਵੀ ਪਿਓਰ ਕਰੀਬ ਦੇ ਉੱਤੇ ਆ। ਇਹਨਾਂ ਜਿੰਨੇ ਵੀ ਸੂਟ ਆਪਾਂ ਨੇ ਪਾਏ ਨੇ, ਆਲਮੋਸਟ ਸਾਰੇ ਬਾਟਮ ਵਰਕ ਦੇ ਨਾਲ ਪਾਰਟੀ ਵੇਅਰ ਸਟੱਫ ਆ ਸੂਟਾਂ ਦਾ ਜੀ। ਕੋਈ ਵੀ ਸੂਟ ਇੱਦਾਂ ਨਹੀਂ ਹੈਗਾ ਜਿਵੇਂ ਕੈਜੂਅਲ ਵੀਅਰ ਨਹੀਂ ਤੁਸੀਂ ਇਹਨਾਂ ਨੂੰ ਕਹਿ ਸਕਦੇ, ਥੋੜ੍ਹੇ ਪਾਰਟੀ ਵੀਅਰ ਦੇ ਵਿੱਚ ਹੀ ਆਉਂਦੇ ਨੇ। ਕਲਰਸ ਬਹੁਤ ਸੋਹਣੇ ਪਿਆਰੇ ਨੇ। ਇਹ ਦੇਖੋ ਕਿੰਨੀ ਸੋਹਣੀ ਬਾਟਮ ਦੇ ਉੱਤੇ ਕੱਟ ਵਰਕ ਹੋਇਆ ਹੋਇਆ ਆ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੋਈ ਆ ਸੂਟਾਂ ਦੀ। ਤੇ ਜਿੰਨੇ ਵੀ ਸੂਟ ਆਪਾਂ ਵਰਕ ਕਰਾਉਂਦੇ ਆ, ਬਹੁਤ ਸੋਹਣੀ ਕੁਆਲਿਟੀ ਦੇ ਹੁੰਦੇ ਨੇ, ਤੇ ਬਹੁਤ ਸੋਹਣਾ ਤੁਸੀਂ ਪਿਆਰ ਦੇ ਰਹੇ ਹੋ ਆਪਣੇ ਸੂਟਾਂ ਨੂੰ। ਜਿਹੜੀਆਂ ਵੀ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਜਾ ਕੇ। ਦੇਖੋ ਬਲੈਕ ਆਰਟੀਕਲ ਆ, ਬਲੈਕ ਆਰਟੀਕਲ ਦੀ ਵੈਸੇ ਵੀ ਬਹੁਤ ਡਿਮਾਂਡ ਰਹਿੰਦੀ ਆ, ਤੁਸੀਂ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ ਆਪਣੇ ਹਿਸਾਬ ਨਾਲ। ਇਹ ਹੈਗਾ ਫੁਲਕਾਰੀ ਸੂਟ ਆ ਜੀ, ਜਿੱਦਾਂ ਜਾਗੋ ਵਗੈਰਾ ਤੇ ਪਾਉਣ ਲਈ। ਦੁਪੱਟਾ ਬੜਾ ਪਿਆਰਾ ਬਣਿਆ ਹੋਇਆ, ਬਾਟਮ ਦੇ ਉੱਤੇ ਵੀ ਵਰਕ ਆ, ਖੱਦਰ ਦਾ ਸੂਟ ਆ ਜੀ ਇਹ। ਨੈਕਸਟ ਕਲਰ ਹੈਗਾ ਜਿਹੜਾ ਪਿੰਕ ਕਲਰ, ਬਹੁਤ ਸੋਹਣਾ ਸੈਂਟਰ ਪੈਨਲ ਬਣਿਆ ਹੋਇਆ, ਬਾਟਮ ਵਰਕ ਹੋਇਆ ਹੋਇਆ, ਸਲੀਵਸ ਦੇ ਉੱਤੇ ਹੈਵੀ ਵਰਕ ਆ, ਦੁਪੱਟਾ ਇਹਦੇ ਨਾਲ ਟਾਈ ਡਾਈ ਦਾ ਲੱਗਿਆ ਹੋਇਆ ਆ। ਜਿਹੜਾ ਨੈਕਸਟ ਇਹ ਹੈਗਾ ਜੀ ਪਰਪਲ ਕਲਰ, ਦੇਖੋ ਤੁਸੀਂ ਸਲੀਵਸ ਹੈਵੀ ਨੇ, ਬਾਟਮ ਵੀ ਹੈਵੀ ਆ, ਦੁਪੱਟੇ ਦੀ ਫਿਨਿਸ਼ਿੰਗ ਬਹੁਤ ਸੋਹਣੀ ਕੀਤੀ ਹੋਈ ਆ ਲੇਸਿੰਗ ਦੇ ਨਾਲ, ਤੇ ਨੈਕ ਵਰਕ ਹੋਇਆ ਹੋਇਆ ਆ। ਇਹ ਦੇਖੋ ਜੀ, ਬਹੁਤ ਸੋਹਣਾ ਕੰਟਰਾਸਟ ਬੜਾ ਪਿਆਰਾ ਬਣਿਆ ਹੋਇਆ, ਔਰੇਂਜ ਤੇ ਮਜੈਂਟਾ ਦਾ ਸੈਂਟਰ ਪੈਨਲ ਬਣਿਆ ਹੋਇਆ ਆ, ਬਲੂ ਤੇ ਰੈੱਡ ਦਾ ਕੰਟਰਾਸਟ। ਦੁਪੱਟਾ ਡਬਲ ਡਾਈ ਹੋਊਗਾ ਜੀ ਰੈੱਡ ਤੇ ਬਲੂ ਦਾ, ਤੇ ਫੋਰ ਸਾਈਡ ਲੇਸਿੰਗ ਕੀਤੀ ਹੋਈ ਹੈ, ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਵੀ ਟਿਸ਼ੂ ਦਾ ਸੂਟ ਆ ਜੀ, ਡਾਇਮੰਡ ਟਿਸ਼ੂ ਦਾ ਸੂਟ ਆ, ਬੜਾ ਪਿਆਰਾ ਸਟੱਫ ਆ ਜੀ, ਕਾਫੀ ਟ੍ਰੈਂਡਿੰਗ ਸਟੱਫ ਆ, ਸਲੀਵਸ ਕਾਫੀ ਹੈਵੀ ਨੇ ਸੂਟ ਦੀਆਂ ਜੀ। ਤੇ ਇਹ ਵਾਲਾ ਕਲਰ ਦੇਖੋ ਕਿੰਨਾ ਪਿਆਰਾ ਕਲਰ ਆ ਜੀ, ਤੇ ਇਹਦੀਆਂ ਸਲੀਵਸ ਹੈਵੀ ਨੇ, ਇਹਨਾਂ ਦੀ ਬਾਟਮ ਦੇ ਉੱਤੇ ਵਰਕ ਹੈ ਨੀਗਾ, ਸਲੀਵਸ ਹੈਵੀ ਨੇ ਤੇ ਸੈਂਟਰ ਪੈਨਲ ਬਣਿਆ ਹੋਇਆ। ਇਹ ਬਾਟਮ ਵਰਕ ਦੇ ਨਾਲ ਆ ਜੀ ਸੂਟ, ਪਿਓਰ ਵਿਸਕੋਸ ਔਰਗੈਂਜਾ ਦਾ ਹੈਂਡ ਵਰਕ ਦਾ ਸੂਟ ਆ ਜੀ, ਤੇ ਇਹ ਵੀ ਬੜਾ ਪਿਆਰਾ ਸੂਟ ਆ। ਤੇ ਇਹ ਰਾਇਲ ਬਲੂ ਕਲਰ ਆ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ, ਪ੍ਰੋਪਰ ਹੈਂਡ ਵਰਕ ਦਾ ਨੈਕ ਬਣਿਆ ਹੋਇਆ, ਬਾਜੂ ਸਲੀਵਸ ਘੇਰਾ ਬਣਿਆ ਹੋਇਆ, ਬੜਾ ਪਿਆਰਾ ਮੋਰਨੀ ਵਾਲਾ ਡਿਜ਼ਾਈਨ ਆ ਜੀ, ਕਾਫੀ ਟ੍ਰੈਂਡਿੰਗ ਡਿਜ਼ਾਈਨ ਆ। ਕਲਰ ਤੁਸੀਂ ਕਸਟਮਾਈਜ਼ ਇਹਦਾ ਕਰਾ ਸਕਦੇ ਹੋ ਤੇ ਬੜਾ ਸੋਹਣਾ ਪਿਆਰਾ। ਇਹ ਦੇਖੋ ਜੀ ਕੱਟ ਵਰਕ ਦਾ ਸੂਟ ਆ, ਜਿਹੜੀ ਬਾਟਮ ਤੇ ਸਲੀਵਸ ਦਾ ਵਰਕ ਆ, ਇਹਦੇ ਵਿੱਚ ਕੱਟ ਵਰਕ ਹੋਇਆ ਹੋਇਆ ਆ। ਤੇ ਜਿਹੜਾ ਨੈਕਸਟ ਆਰਟੀਕਲ ਆ, ਇਹ ਦੇਖੋ ਜੀ ਔਰੇਂਜ ਕਲਰ ਦਾ ਆਰਟੀਕਲ ਆ, ਇਹ ਵੀ ਫਰੰਟ ਬਣਿਆ ਹੋਇਆ ਸੂਟ ਦਾ ਤੇ ਸਲੀਵਸ ਬਣੀਆਂ ਹੋਈਆਂ ਨੇ। ਇਹਦੇ ਵਿੱਚ ਵੀ ਕਲਰਸ ਕਾਫੀ ਸਾਰੇ ਅਵੇਲੇਬਲ ਨੇ। ਸੂਟ ਨੂੰ ਬਾਏ ਕਰਨ ਦੇ ਲਈ ਸਕਰੀਨਸ਼ਾਟ ਭੇਜ ਸਕਦੇ ਹੋ।